ਸਿੱਖ ਇਤਿਹਾਸ ਦੇ ਵਿੱਚ ਇਤਿਹਾਸਕ ਸਥਾਨਾਂ ਤੇ ਲੱਗਣ ਵਾਲੇ ਜੋੜ ਮੇਲਿਆਂ 'ਚ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦਾ ਮੇਲਾ ਆਪਣੀ ਵਿਸ਼ੇਸ਼ ਮਹੱਤਤਾ ਰੱਖਦਾ ਹੈ, ਜਿਸ ਨੂੰ ਲੈ ਕੇ ਜੋ ਭਾਰੀ ਉਤਸ਼ਾਹ ਹੈ ਜੋ ਸੰਘ ਦੀ ਯਾਤਰਾ ਦਾ ਸੰਗਤਾਂ ਦੇ ਵਿੱਚ ਦੇਖਣ ਨੂੰ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੰਡੀਦਾਸ ਤੋਂ ਜੋ ਸੰਗਤਾਂ ਦਾ ਇਕੱਠ ਹੈ, ਸੰਘ ਦੇ ਰੂਪ ਦੇ ਵਿੱਚ ਵੱਡੀ ਰੂਪਰੇਖਾ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿ ਸੰਗਤਾਂ ਜਿਵੇਂ ਪੁਰਾਣਾ ਸ਼ਾਲਾ ਬਾਜ਼ਾਰ ਦੇ ਵਿੱਚ ਖੜੀਆਂ ਨੇ ਦੋਨਾਂ ਸਾਈਡਾਂ ਦੇ ਉੱਤੇ ਸੰਘ ਦੇ ਸਵਾਗਤ ਵਾਸਤੇ, ਕਿਵੇਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਸੰਘ ਦੇ ਦਰਸ਼ਨਾਂ ਵਾਸਤੇ ਜਿਹੜਾ ਨਜ਼ਰ ਆ ਰਿਹਾ। ਸੋ ਨੇੜਲੇ ਪਿੰਡਾਂ ਦੇ ਜਿਵੇਂ ਸਰਕਲ ਪੁਰਾਣਾ ਸ਼ਾਲਾ ਦੇ ਦੱਸ ਦਈਏ ਕਿ ਨਾਲ ਲੱਗਦੇ ਅਨੇਕਾਂ ਪਿੰਡਾਂ ਦੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਤੜਕਸਾਰ ਜਿਹੜੀਆਂ ਨੇ ਉਹ ਸੰਗਤਾਂ ਦੇ ਦਰਸ਼ਨਾਂ ਵਾਸਤੇ ਇੱਥੇ ਜੁੜੀਆਂ ਹੋਈਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕੇਸਰੀ ਨਿਸ਼ਾਨ ਸਾਹਿਬਾਂ ਦੇ ਛਾਇਆ ਦੇ ਹੇਠ ਟਰੈਕਟਰਾਂ, ਟਰਾਲੀਆਂ ਤੇ ਆਪੋ ਆਪਣੇ ਵਾਹਨਾਂ ਦੇ ਥਰੂ ਜਿਹੜੀਆਂ ਸੰਗਤਾਂ ਨੇ ਉਹ ਨਜ਼ਰ ਆ ਰਹੀਆਂ ਨੇ। ਵੱਡੀ ਤਾਦਾਦ ਦੇ ਵਿੱਚ ਜਿਹੜਾ ਸੰਘ ਆ ਕਦਮ ਕਦਮ ਜਿਹੜਾ ਚੱਲਿਆ ਜਾ ਰਿਹਾ। ਸੋ ਸਾਡੇ ਨਾਲ ਇੱਥੋਂ ਇਲਾਕੇ ਦੇ ਜੋ ਸੰਗਤਾਂ ਦਾ ਸਵਾਗਤ ਕਰਨ ਵਾਸਤੇ ਰਣਜੀਤ ਸਿੰਘ ਜੀ ਚੰਦਰਭਾਨ ਤੋਂ ਖੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਇਸ ਵਾਰ ਹਰ ਸਾਲ ਦੀ ਤਰ੍ਹਾਂ ਜਿਵੇਂ ਸੰਗਤਾਂ 'ਚ ਭਾਰੀ ਉਤਸ਼ਾਹ ਨਜ਼ਰ ਆ ਰਿਹਾ, ਇਸ ਵਾਰ ਸੰਗਤਾਂ ਲਈ ਮੌਸਮ ਦੀ ਖਰਾਬੀ ਦੇ ਬਾਵਜੂਦ ਵੀ ਇੰਨੀ ਵੱਡੀ ਤਾਦਾਦ ਹੈ, ਕਿਵੇਂ ਦੇਖ ਰਹੇ ਹੋ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਜੋ ਆ ਸੰਘ ਜਾਂਦਾ ਹੈ ਡੇਰਾ ਬਾਬਾ ਨਾਨਕ ਸਾਹਿਬ, ਇਹਦੇ ਸੰਗਤਾਂ ਦਾ ਬਹੁਤ ਉਤਸ਼ਾਹ ਵਾ, ਕਿਉਂਕਿ ਸਾਡਾ ਇਹ ਧਰਮ, ਸਾਡਾ ਸਿੱਖ ਧਰਮ ਕਰਕੇ ਵੀ ਔਰ ਸੰਗਤਾਂ ਦੂਸਰੇ ਸੰਗਤਾਂ ਬਹੁਤ ਜੁੜੀਆਂ ਨੇ, ਕਿਉਂਕਿ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਮਹਾਰਾਜ ਅਰਦਾਸਾਂ ਕਰਾਉਂਦੇ ਨੇ। ਸੰਗ ਚੱਲ ਕੇ ਹੁਸ਼ਿਆਰਪੁਰ ਤੋਂ ਡੇਰਾ ਬਾਬਾ ਨਾਨਕ ਚਾਰ ਤਰੀਕ ਨੂੰ ਪਹੁੰਚਦੇ ਹਨ। ਇਹਨਾਂ ਸੰਗਤਾਂ ਦਾ ਉਤਸ਼ਾਹ ਵੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਸਾਨੂੰ ਵੀ ਚਾਹੀਦਾ ਵੀ ਸਾਡੇ ਇਲਾਕੇ ਵਿੱਚ ਵੱਧ ਚੜ੍ਹ ਕੇ ਪ੍ਰੋਗਰਾਮ ਕੀਤੇ ਜਾਣ, ਇਹ ਧਰਮ ਪ੍ਰਚਾਰ ਕੀਤਾ ਜਾਵੇ, ਆਪਣੇ ਸਿੱਖੀ ਦਾ ਪ੍ਰਚਾਰ ਕੀਤਾ, ਇੱਦਾਂ ਸੰਗਤਾਂ ਜੋੜ ਕੇ ਰੱਖਣੀਆਂ, ਜਿਹਦੇ ਨਾਲ ਸਾਈ ਬਹੁਤ ਸਵਾਗਤ ਕਰਦੇ ਹਨ ਉਹਨਾਂ ਦਾ, ਬਾਬਾ ਜੀ ਮਹਿੰਗਾ ਸਿੰਘ ਜੀ ਦਾ, ਉਹਨਾਂ ਦਾ ਜੋ ਸੰਗ ਲੈ ਕੇ ਹੁਸ਼ਿਆਰਪੁਰ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਜਿਵੇਂ ਨੇੜਲੇ ਪਿੰਡਾਂ ਤੋਂ ਵੱਡੀ ਤਾਦਾਦ ਦੇ ਵਿੱਚ ਜਥਿਆਂ ਦੇ ਰੂਪ ਦੇ ਵਿੱਚ ਜਿਹੜੇ ਇੱਥੇ ਸੰਗਤਾਂ ਖੜੀਆਂ ਨੇ। ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਨੇ ਸੈਦੋਵਾਲ ਕਲਾਂ ਤੋਂ, ਇਸ ਵਾਰ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ, ਜੇਕਰ ਦੇਖਿਆ ਜਾਵੇ ਤਾਂ ਤਿਲ ਸੁੱਟਿਆਂ ਵੀ ਭੁੰਜੇ ਨਹੀਂ ਪੈਂਦਾ। ਸੋ ਇਹਨਾਂ ਸੰਗਤਾਂ ਦੇ ਦਰਸ਼ਨਾਂ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਇਸ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਸਮੁੱਚੇ ਸੰਸਾਰ ਦੇ ਗੁਰੂ ਸਨ। ਉਹਨਾਂ ਨੇ ਲੋਕਾਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਅਤੇ ਸੰਸਾਰ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਤੇ ਆਪਸੀ ਭਿੰਨ ਭੇਦ ਮਿਟਾ ਕੇ ਸੰਗਤਾਂ ਦਾ ਜਿਹੜਾ ਇਹ ਆਪਣਾ ਜਿਹੜਾ ਜ- ਸੈਲਾਬ ਉਮੜਿਆ ਵਾ, ਇਹ ਸਾਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨਾਂ ਦੇ ਵਿੱਚ ਆਪਣੇ ਨਤਮਸਤਕ ਹੋਏ ਨੇ। ਸੋ ਮੈਂ ਸਮਝਦਾ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੱਜ ਸੰਗਤਾਂ ਦੇ ਆਉਣ ਤੇ ਬਹੁਤ ਬਹੁਤ ਨਿੱਘਾ ਸਵਾਗਤ ਸੰਗਤਾਂ ਕਰ ਰਹੀਆਂ ਨੇ ਔਰ ਵੇਖਿਆ ਜਾਏ ਤੇ ਥਾਂ ਥਾਂ ਤੇ ਲੰਗਰ ਸੰਗਤਾਂ ਨੇ ਲਾਏ ਨੇ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਹੁਤ ਹੀ ਕੋਟਨ ਕੋਟ ਧੰਨਵਾਦ ਕਰ ਰਹੇ ਨੇ। ਮੈਂ ਸਮਝਦਾ ਕਿ ਪਹਿਲੀ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਨੇ ਊਚ ਨੀਚ ਜਾਤ ਪਾਤ ਤੋਂ ਖਤਮ ਕਰਕੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਸੋ ਮੈਂ ਸੰਗਤਾਂ ਸਮਝਦਾ ਕਿ ਸੰਗਤਾਂ 'ਚ ਬਿਲਕੁਲ ਹੀ ਉਹਨਾਂ ਦਾ ਗੁਰੂ ਨਾਨਕ ਨਾਮ ਸੰਗਤਾਂ ਜਿਹੜੀਆਂ ਗੁਰੂ ਸਾਹਿਬ ਦਾ ਬਹੁਤ ਹੀ ਧੰਨਵਾਦ ਕਰ ਰਹੀਆਂ, ਉਹਨਾਂ ਦਾ ਨਾਮ ਲੈ ਰਹੀਆਂ। ਸੋ ਮੈਂ ਸਤਿਗੁਰੂ ਦੇ ਅੱਗੇ ਚਰਨਾਂ 'ਚ ਅਰਦਾਸ ਕਰਦਾ ਕਿ ਇੱਦਾਂ ਹੀ ਸੰਗਤਾਂ 'ਚ ਪਿਆਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਤੋਂ ਇਲਾਵਾ ਹੋਰ ਸੰਗਤਾਂ ਦੇ ਦਰਸ਼ਨ ਕਰਾਉਣ ਦੇ ਦੂਰ ਤੱਕ ਜਿੱਥੋਂ ਤੱਕ ਵੀ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਮਾਰ ਕਰਦੀ ਹੈ, ਸੋ ਸੰਗਤਾਂ ਦੇ ਦਰਸ਼ਨ ਜਿਹੜੇ ਨੇ ਉਹ ਕੈਮਰੇ ਦੇ ਰਾਹੀਂ ਕਰਾਏ ਜਾਣ। ਸੋ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਨਜ਼ਰ ਆ ਰਿਹਾ। ਉਧਰ ਦੂਸਰੀ ਸਾਈਡ ਦੇ ਉੱਪਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੁੱਖ ਪ੍ਰਬੰਧਕ ਨੇ ਜੋ ਇਸ ਸੰਗ ਦੀ ਅਗਵਾਈ ਕਰ ਰਹੇ ਨੇ, ਕੇਸਰੀ ਨਿਸ਼ਾਨ ਸਾਹਿਬ ਜੋ ਝੂਲਦੇ ਨਜ਼ਰ ਆ ਰਹੇ ਨੇ, ਕੈਮਰਾ ਹਾਈਟ ਤੇ ਕਰਕੇ ਦਿਖਾਇਆ ਜਾਏ ਕਿ ਪਿੱਛੇ ਦੂਰ ਤੱਕ ਜਿੱਥੋਂ ਤੱਕ ਵੀ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਮਾਰ ਕਰ ਰਹੀ ਹੈ, ਸੰਗਤਾਂ ਦਾ ਜਿਹੜਾ ਪੁਰਾਣਾ ਸ਼ਾਲਾ ਦੇ ਵਿੱਚ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਦੇ ਉੱਤੇ ਪੂਰੀ ਤਰ੍ਹਾਂ ਹੜ੍ਹ ਆਇਆ ਸੰਗਤਾਂ ਦਾ ਜਿਹੜਾ ਉਹ ਨਜ਼ਰ ਆ ਰਿਹਾ। ਸੋ ਯਤਨ ਕਰਾਂਗੇ ਕਿ ਮੁੱਖ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਦੀ। ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਸੰਗਤਾਂ ਦੇ ਕਿ ਵੱਡੀ ਵੱਡੀ ਤਾਦਾਦ ਦੇ ਵਿੱਚ ਜਿਵੇਂ ਸੰਗਤਾਂ ਦਾ ਤੁਹਾਨੂੰ ਦੱਸਿਆ ਕਿ ਹੜ੍ਹ ਆਇਆ ਨਜ਼ਰ ਆ ਰਿਹਾ।
ਪ੍ਰਸ਼ਾਦ ਵਾਹਿਗੁਰੂ ਜੀ।
ਸੋ ਬਾਬਾ ਬਾਬਾ ਮਹਿੰਗਾ ਸਿੰਘ ਜੀ ਸਾਡੇ ਨਾਲ ਨੇ, ਬਾਬਾ ਜੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਬਾਬਾ ਜੀ, ਸੰਗਤਾਂ ਵਾਸਤੇ ਕੋਈ ਸੰਦੇਸ਼ ਦੇ ਦਿਓ।
ਕੀ ਕਹਿੰਦੇ ਤੁਸੀਂ?
ਸੰਗਤਾਂ ਵਾਸਤੇ ਕੋਈ ਮੈਸੇਜ ਦੇ ਦਿਓ, ਕੀ ਕਹੋਗੇ?
ਕੀ ਕਰੀਏ?
ਇਹ ਸੰਗਤਾਂ ਵਾਸਤੇ ਕੁਝ ਮੈਸੇਜ।
ਉਹ ਮੈਸੇਜ ਤਾਂ ਦੇਈ ਜਾਂਦੀ ਆ ਆ ਲਾ ਕੇ ਇਦਾਂ ਨਹੀਂ ਚਾਹੀਦਾ।
ਉਹ ਰੱਬ ਰੱਬ ਕਰੋ ਸਾਰੇ।
ਸਾਰੀ ਸੰਗਤ ਬੇਅੰਤ ਸੇਵਾ ਕਰ ਰਹੀ ਹੈ ਚੋਹਲਾ ਸਾਹਿਬ ਦੇ ਮੇਲੇ ਵਾਸਤੇ, ਸਾਰੀ ਸੰਗਤ ਸੇਵਾ ਕਰ ਰਹੀ ਬੇਅੰਤ।
ਅਜਿਹੀ ਸਥਿਤੀ ਦੇ ਵਿੱਚ ਜਿਹੜੀ ਕਵਰੇਜ ਕਰਨੀ ਵੀ ਔਖੀ ਹੋ ਜਾਂਦੀ ਹੈ।
ਕਿਉਂਕਿ ਚਾਰ ਸਫੇਰੇ ਜਿੱਧਰ ਵੀ ਝਾਤੀ ਮਾਰ ਲਈਏ, ਸੰਗਤਾਂ ਹੀ ਸੰਗਤਾਂ ਨਜ਼ਰ ਆ ਰਹੀਆਂ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਤੁਸੀਂ ਦੇਖ ਸਕਦੇ ਹੋ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਰਾਹੀਂ ਦਰਸ਼ਨ ਕਰ ਸਕਦੇ ਹੋ ਸੰਗਤਾਂ ਦੇ, ਕਿਉਂਕਿ ਇਹ ਜਿਹੜੀਆਂ ਸੰਗਤਾਂ ਨੇ, ਸੰਗਤਾਂ ਦੀਆਂ ਦਰਸ਼ਨ ਕਰਨ ਵਾਸਤੇ ਸੰਗਤਾਂ ਇਲਾਕੇ ਦੀਆਂ ਬੜੀ ਬੇਸਬਰੀ ਦੇ ਨਾਲ ਬੜੇ ਦਿਨਾਂ ਤੋਂ ਉਡੀਕ ਕਰ ਰਹੀਆਂ ਸਨ। ਸੋ ਉਡੀਕ ਦੀਆਂ ਘੜੀਆਂ ਜਿਹੜੀਆਂ ਨੇ ਇਹ ਖਤਮ ਹੋ ਗਈਆਂ ਨੇ, ਉਡੀਕ ਦੀਆਂ ਘੜੀਆਂ ਇੰਤਜ਼ਾਰ ਦੀਆਂ ਖਤਮ ਹੋ ਗਈਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਜੋ ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬਾਂ ਦੀ ਛਾਇਆ ਦੇ ਹੇਠ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਇੱਕ ਸਾਈਡ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਪਿੱਛੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ, ਜਾਹੋ ਜਲਾਲ ਹੈ, ਪੂਰਾ ਖਾਲਸਾਈ ਸ਼ਾਨ ਦੇ ਵਿੱਚ ਸੱਜਿਆ ਹੋਇਆ। ਸੋ ਪ੍ਰਬੰਧਕ ਮੁੱਖ ਸਾਡੇ ਨਾਲ ਨੇ, ਰਸਨਾ ਦੀ ਪਵਿੱਤਰਤਾ ਲਈ ਫਤਿਹ ਦੀ ਸਾਂਝ ਬੁਲਾਓ। ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਾਬਾ ਜੀ, ਸੰਗਤਾਂ ਵਾਸਤੇ ਮੈਸੇਜ ਦੇ ਦਿਓ ਕੋਈ।
ਬਹੁਤ ਮਹਾਰਾਜ ਚੜ੍ਹਦੀ ਕਲਾ ਹੋ ਰਹੀ ਆ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਹੋ ਰਹੀ ਆ ਅੱਜ, ਜੋ ਕਿ ਸੰਗਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਚੋਲਾ ਸਾਹਿਬ ਦੇ ਦਰਸ਼ਨਾਂ ਵਾਸਤੇ ਜਾ ਰਹੀ ਆ। ਅੱਜ ਬਹੁਤ ਕਿਰਪਾ ਹੋ ਰਹੀ ਆ ਜੀ, ਬਹੁਤ ਚੜ੍ਹਦੀ ਕਲਾ ਹੋ ਰਹੀ ਆ ਜੀ ਅੱਜ।
ਸੋ ਸਾਡੇ ਨਾਲ ਹੋਰ ਇਲਾਕੇ ਦੇ ਮੋਤਬਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੋਈ ਮੈਸੇਜ ਸੰਗਤਾਂ ਵਾਸਤੇ ਇਸ ਪਵਿੱਤਰ ਦਿਹਾੜੇ ਤੇ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗ ਦੀ ਮਹਾਨਤਾ ਇਹ ਹੈ ਭਈ ਚਾਰ ਮਾਰਚ ਨੂੰ ਜਦੋਂ ਬੇਦੀ ਪਰਿਵਾਰਾਂ ਨੂੰ ਇਹ ਇਹ ਚੋਲਾ ਸਾਹਿਬ ਪ੍ਰਾਪਤ ਹੋਇਆ ਸੀ, ਉਦੋਂ ਇਸ ਕਠਿਆਲੀ ਪਿੰਡ ਤੇ ਇਕੱਠੇ ਹੋ ਕੇ ਲੋਕਾਂ ਨੇ ਸੰਗ ਦੇ ਦਰਸ਼ਨ ਕਰਨ ਵਾਸਤੇ ਗਏ ਸੀ। ਇਹ ਉਦੋਂ ਤੋਂ ਲੈ ਕੇ ਸੰਗ ਚੱਲਦਾ ਪਿਆ ਵਾ ਤੇ ਇਸ ਲੋਕ ਇਸੇ ਕਰਕੇ ਸੰਗਤਾਂ ਦੀ ਸ਼ਰਧਾ ਵਾ ਤੇ ਲੋਕ ਸੇਵਾ ਕਰਦੇ ਪਏ ਨੇ।
ਠੀਕ ਹੈ ਜੀ। ਸੋ ਬੜੇ ਉਤਸ਼ਾਹ ਵਾ ਜੋ ਸੰਗਤਾਂ ਦੇ ਵਿੱਚ ਨਜ਼ਰ ਆ ਰਿਹਾ। ਜਿਵੇਂ ਹੋਰ ਗੱਲਬਾਤ ਕਰਦੇ ਹਾਂ, ਪ੍ਰਬੰਧਕਾਂ ਨੇ ਦੱਸਿਆ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਉਹ ਨਜ਼ਰ ਆ ਰਹੀਆਂ ਨੇ। ਸੋ ਹੋਰ ਕੋਸ਼ਿਸ਼ ਕਰਾਂਗੇ ਅੱਗੇ ਗੱਲਬਾਤ ਕਰਕੇ ਸੰਗਤਾਂ ਦੇ ਦਰਸ਼ਨ ਕਰਾਉਣ ਦੀ। ਸੋ ਇਸੇ ਤਰ੍ਹਾਂ B M S M group of institute ਪੁਰਾਣਾ ਸ਼ਾਲਾ 'ਚ ਖੜ੍ਹੇ ਹਾਂ, ਜਿੱਥੇ ਸੰਗਤਾਂ ਦੇ ਲੰਗਰਾਂ ਦੇ ਪ੍ਰਬੰਧਾਂ ਵਾਸਤੇ ਵੱਡੇ ਪ੍ਰਬੰਧ ਹਰ ਸਾਲ ਦੀ ਤਰ੍ਹਾਂ ਕੀਤੇ ਗਏ ਨੇ। ਜੋ ਇਸ ਕਾਲਜ ਦੇ ਜੋ ਮੁਖੀ ਨੇ ਕੁਲਵਿੰਦਰ ਸਿੰਘ ਜੀ ਸਾਡੇ ਨਾਲ ਆ, ਗੱਲਬਾਤ ਕਰ ਲਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਕਿਵੇਂ ਵੱਡੀ ਤਾਦਾਦ ਦੇ ਵਿੱਚ ਪਿੱਛੇ ਰੌਣਕਾਂ ਲੱਗੀਆਂ ਹੋਈਆਂ ਨੇ, ਜੋ ਪੰਡਾਲ ਸਜਾਏ ਗਏ ਨੇ, ਇਸ ਗਰੁੱਪ ਵੱਲੋਂ ਪੰਡਾਲ ਸਜਾਏ ਗਏ ਨੇ, ਵੱਖੋ ਵੱਖ ਅਨੰਨ ਪਦਾਰਥਾਂ ਦੇ ਲੰਗਰ ਹਰ ਸਾਲ ਦੀ ਤਰ੍ਹਾਂ ਤਿਆਰ ਕੀਤੇ ਗਏ ਨੇ। ਸੋ ਚੇਅਰਮੈਨ ਸਾਹਿਬ ਸਾਡੇ ਨਾਲ ਨੇ ਜੋ ਇਸ ਕਾਲਜ ਦੇ ਮੁੱਖ ਪ੍ਰਬੰਧਕ ਨੇ, ਗੱਲਬਾਤ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਹਰ ਸਾਲ ਹੀ ਤੁਹਾਡੇ ਵੱਲੋਂ ਵੱਡੇ ਉਦਮ ਕੀਤੇ ਜਾਂਦੇ ਨੇ, ਉਪਰਾਲੇ ਕੀਤੇ ਜਾਂਦੇ ਨੇ ਸੰਗਤਾਂ ਵਾਸਤੇ, ਇਲਾਕੇ ਵਾਸਤੇ, ਕੀ ਸੰਦੇਸ਼ ਹੈ?
ਅ, ਹਰ ਸਾਲ ਤਿੰਨ ਮਾਰਚ ਨੂੰ ਅ, ਜੋ ਸੰਗ ਹੁਸ਼ਿਆਰਪੁਰ ਤੋਂ ਡੇਰਾ ਬਾਬਾ ਨਾਨਕ ਨੂੰ ਚੱਲਦਾ ਹੈ, ਜਿਸ ਵਿੱਚ ਸਾਰਿਆਂ ਦੀ ਬਹੁਤ ਮੰਨਤਾ ਹੈ ਔਰ ਸੰਗਤ ਬੜੀ ਜਿਹੜੀ ਆ ਵੱਧ ਚੜ੍ਹ ਕੇ ਇਸ ਸੰਗ ਦੇ ਵਿੱਚ ਹਿੱਸਾ ਲੈਂਦੀ ਆ ਔਰ ਬਹੁਤ ਸਾਰੇ ਲੰਗਰ ਲੱਗਦੇ ਨੇ। ਤੋ ਇੰਸਟੀਟਿਊਸ਼ਨ ਵੱਲੋਂ ਵੀ, B M S M group of institution ਪੁਰਾਣਾ ਸ਼ਾਲਾ ਤੇ ਗਗਨ ਇੰਟਰਨੈਸ਼ਨਲ ਸਕੂਲ ਵੱਲੋਂ ਵੀ ਅ, ਹਰ ਸਾਲ ਤਿੰਨ ਮਾਰਚ ਨੂੰ ਅ, ਸੰਗਤ ਦੀ ਆਮਦ ਤੇ ਔਰ ਬਾਬਾ ਜੀ ਦੀ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਔਰ ਸੰਗਤ ਦੇ ਸਹਿਯੋਗ ਦੇ ਨਾਲ ਅ, ਇੱਥੇ ਲੰਗਰ ਲਗਾਏ ਜਾਂਦੇ ਨੇ। ਔਰ ਬਾਕੀ ਤੁਸੀਂ ਦੇਖ ਰਹੇ ਹੋ, ਸੰਗਤ 'ਚ ਬਹੁਤ ਉਤਸ਼ਾਹ ਹੈ ਔਰ ਬੜੇ ਜੋਸ਼ ਦੇ ਨਾਲ ਉਹ ਸੰਗ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਸੋ ਸੰਭਾਵਕ ਹੀ ਹੈ ਕਿ ਜੇ ਹਰ ਸਾਲ ਹੀ ਤੁਸੀਂ ਸੇਵਾ ਕਰਦੇ ਹੋ, ਇੰਨੇ ਵੱਡੇ ਉਦਮ ਕਰਦੇ ਹੋ, ਜਿੱਥੋਂ ਤੱਕ ਕਿ ਸੰਗਤਾਂ ਦੇ ਰਹਿਣ ਵਾਸਤੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਦੁੱਧ ਦੇ ਪ੍ਰਬੰਧ ਵੀ ਕੀਤੇ ਜਾਂਦੇ ਨੇ। ਸੋ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਨੇ ਰੌਣਕਾਂ ਲੱਗੀਆਂ ਹੋਈਆਂ ਨੇ, ਜੋ ਮਨ ਦੇ ਵਿੱਚ ਆਸਾਂ ਹੁੰਦੀਆਂ ਨੇ ਉਹ ਪੂਰੀਆਂ ਹੁੰਦੀਆਂ ਹੋਣਗੀਆਂ, ਤਾਂ ਹੀ ਉਤਸ਼ਾਹ ਵੱਧਦਾ।
ਦੇਖੋ ਜੀ, ਜੋ ਅਰਦਾਸ ਹੈ, ਕਹਿੰਦੇ ਸੰਗਤ ਜਦੋਂ ਅਰਦਾਸ ਕਰਦੀ ਉਹਦੇ ਵਿੱਚ ਹੀ ਅ, ਗੁਰੂ ਮਹਾਰਾਜ ਦੀ ਰਜ਼ਾ ਹੁੰਦੀ ਆ ਤੇ ਸੰਗਤ ਦੀਆਂ ਅਰਦਾਸ ਪੂਰੀ ਹੁੰਦੀ ਆ, ਉਹ ਤੇ ਗੁਰੂ ਮਹਾਰਾਜ ਆਪ ਜਾਣੀ ਜਾਣ ਨੇ।
ਜੀ ਜੀ ਠੀਕ ਹੈ ਜੀ।
ਤੇ ਬਾਕੀ
ਸੋ ਸੰਗਤ ਸੰਗਤ ਨੂੰ ਜੋ ਦਰਜਾ ਦਿੱਤਾ ਗਿਆ ਗੁਰੂ ਸਾਹਿਬ ਨੇ, ਬਹੁਤ ਉੱਤਮ ਦਰਜਾ ਦਿੱਤਾ ਗਿਆ।
ਹਾਂਜੀ
ਹਾਂਜੀ, ਸੋ ਇਸੇ ਕਰਕੇ ਕਹਿੰਦੇ ਕਿ ਜੇ ਸੰਗਤ ਦੇ ਵਿੱਚ ਸੇਵਾ ਕਰਕੇ ਜਿਹੜੀਆਂ ਜੰਮ ਜਨਮਾਂ ਜਨਮਾਂਤਰਾਂ ਦੀ ਮੈਲ ਆ ਮਨ ਦੀ, ਉਹ ਵੀ ਉਤਰ ਜਾਇਆ ਕਰਦੀ ਹੈ।
ਬਿਲਕੁਲ ਜੀ, ਇਸੇ ਕਰਕੇ ਤੇ ਸੰਗਤ ਇੰਨਾ ਵੱਧ ਚੜ੍ਹ ਕੇ ਇਸ ਸੰਗ ਦੇ ਵਿੱਚ ਹਿੱਸਾ ਲੈਂਦੀ ਆ, ਕਿਉਂਕਿ ਇਹ ਮੰਨਤਾ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਆਪ ਇਸ ਸੰਗ ਦੇ ਵਿੱਚ ਅ, ਜਿਹੜੇ ਆ ਉਹ ਸੰਗ ਕਰਦੇ ਨੇ ਤੇ ਇਸ ਕਰਕੇ ਇਸ ਮੰਨਤਾ ਨੂੰ ਸਾਰੇ ਮੰਨਦੇ ਹੋਏ ਬੜੀ ਦੂਰੋਂ ਦੂਰੋਂ ਜਿਹੜੀ ਸੰਗਤ ਹੈ ਉਹ ਆਉਂਦੀ ਆ, ਮੰਨਤਾਂ ਵੀ ਮੰਗਦੇ ਨੇ ਤੇ ਪੂਰੀਆਂ ਵੀ ਹੁੰਦੀਆਂ ਨੇ ਮੁਰਾਦਾਂ।
ਸੋ ਇਹ ਸਨ ਕੁਲਵਿੰਦਰ ਸਿੰਘ, ਉਹਨਾਂ ਦਾ ਕਹਿਣਾ ਕਿ ਜੋ ਸੰਗਤਾਂ ਦੇ ਵਿੱਚੋਂ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ, ਜਿਵੇਂ ਸੰਗਤਾਂ ਦੀ ਭਾਵਨਾ ਜ਼ਾਹਿਰ ਕੀਤੀ ਉਹਨਾਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨਾਂ ਨੂੰ ਲੈ ਕੇ ਜੋ ਸੰਗਤਾਂ ਦੇ ਦਰਸ਼ਨ ਕੀਤੇ ਜਾਂਦੇ ਨੇ, ਸੋ ਮਨ ਨੂੰ ਸਕੂਨ ਮਿਲਦਾ। ਹਰ ਸਾਲ ਹੀ ਉਹਨਾਂ ਵੱਲੋਂ ਜੋ ਲੰਗਰਾਂ ਦੇ ਵੱਡੇ ਪ੍ਰਬੰਧ ਕੀਤੇ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਦੱਸ ਦਈਏ ਕਿ ਜਿਵੇਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੰਡੀਦਾਸ ਤੋਂ ਹਰ ਸਾਲ ਦੀ ਤਰ੍ਹਾਂ ਜੋ ਸੰਗ ਚੱਲ ਕੇ ਪੁਰਾਣਾ ਸ਼ਾਲਾ ਪਹੁੰਚਿਆ, ਇਸ ਤੋਂ ਇਲਾਵਾ ਵੱਖੋ ਵੱਖ ਸਥਾਨਾਂ ਤੋਂ ਹੁੰਦਾ ਹੋਇਆ ਨਵਾਂ ਸ਼ਾਲਾ, ਪੁਲ ਤਿਬੜੀ ਗੁਰਦਾਸਪੁਰ ਤੋਂ ਹੁੰਦਾ ਹੋਇਆ ਜੋ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜੋ ਚਾਰ ਤਰੀਕ ਨੂੰ ਵੱਡੀ ਰੂਪਰੇਖਾ ਦੇ ਵਿੱਚ ਜੋ ਕਿਲੋਮੀਟਰਾਂ ਦੀ ਤਾਦਾਦ ਦੇ ਵਿੱਚ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਦੂਜੀ ਸਾਈਡ ਤੇ ਟੀਵੀ ਜੋ ਮੋਬਾਈਲ ਦੀ ਸਕਰੀਨ ਦੇ ਉੱਤੇ ਤਸਵੀਰਾਂ ਚੱਲ ਰਹੀਆਂ ਨੇ ਕਿ ਕਿਲੋਮੀਟਰਾਂ ਦੀ ਤਾਦਾਦ ਦੇ ਵਿੱਚ ਚਾਹੇ ਟਰਾਲੀਆਂ ਹੋਣ, ਚਾਹੇ ਟਰੈਕਟਰ ਹੋਣ, ਚਾਹੇ ਵੱਖੋ ਵੱਖ ਵਾਹਨ ਹੋਣ, ਆਪੋ ਆਪਣੇ ਵਾਹਨ ਲੈ ਕੇ ਲੋਕ ਜਿਹੜੇ ਨੇ ਇਸ ਸੰਗਤ ਦਾ ਹਿੱਸਾ ਬਣਦੇ ਨੇ। ਗੁਰੂ ਕੇ ਹਰ ਜਸ ਗਾਉਂਦਿਆਂ ਵਾਹਿਗੁਰੂ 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 ਸ਼ਬਦ ਦਾ ਜਾਪ ਕਰਦੀਆਂ ਸੰਗਤਾਂ ਜਿਹੜੀਆਂ ਨੇ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਨਤਮਸਤਕ ਹੁੰਦੀਆਂ ਨੇ ਤੇ ਕਈ ਦਿਨਾਂ ਤੋਂ ਸੰਗਤਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ, ਕਿਉਂਕਿ ਵੱਖੋ ਵੱਖ ਪਿੰਡਾਂ ਚੋਂ ਸੰਗਤਾਂ ਨਾਲ ਜਿਹੜੀਆਂ ਸੰਗਤਾਂ ਦਾ ਰਲੇਵਾ ਹੁੰਦਾ, ਕਦਮ ਕਦਮ ਸੰਗਤ ਚੱਲ ਕੇ ਜੋ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਦਰਸ਼ਨ ਕਰਕੇ, ਜੋ ਚੋਲਾ ਸਾਹਿਬ ਦੇ ਪਵਿੱਤਰ ਦਰਸ਼ਨ ਕਰਕੇ ਸੰਗਤਾਂ ਜਿਹੜੀਆਂ ਨੇ ਵਾਪਸ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪੋ ਆਪਣੇ ਸਥਾਨਾਂ ਨੂੰ ਪਰ- ਪਰਤਦੀਆਂ ਨੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।